Welcome to Khanna news live. ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ, ਜੋ ਕਿ ਪੰਜ ਸੌ ਪੰਜਾਹ ਸਾਲ ਬਾਅਦ ਆਪਣੇ ਮੰਦਰ ਵਿੱਚ ਬਿਰਾਜਮਾਨ ਹੋਣ ਜਾ ਰਹੇ ਹਨ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਰ ਅਯੋਧਿਆ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਤਹਿਤ ਸ਼੍ਰੀ ਅਯੋਧਿਆ ਜੀ ਤੋਂ ਸਾਰੇ ਭਾਰਤ ਵਿੱਚ ਕਲਸ਼ ਵੱਖਰੇ ਵੱਖਰੇ ਮੰਦਰਾਂ ਵਿੱਚ ਭੇਜੇ ਜਾ ਰਹੇ ਹਨ। ਇਸੇ ਸਬੰਧ ਵਿੱਚ ਅੱਜ ਇੱਕ ਕਲਸ਼ ਸਮਰਾਲਾ ਦੇ ਪੰਚਮੁਖੀ ਮੰਦਰ ਵਿੱਚ ਵੀ ਭੇਜਿਆ ਗਿਆ ਹੈ, ਜੋ ਕਿ ਸ਼੍ਰੀ ਖਾਟੂ ਧਾਮ ਮੰਦਰ ਤੋਂ ਯਾਤਰਾ ਦੇ ਰੂਪ ਵਿੱਚ ਸਮਰਾਲਾ ਪਹੁੰਚੀ ਅਤੇ ਵੱਖਰੇ ਵੱਖਰੇ ਮੰਦਰਾਂ ਵਿੱਚੋਂ ਇਹ ਕਲਸ਼ ਯਾਤਰਾ ਹੁੰਦੇ ਹੋਏ ਪੰਚਮੁਖੀ ਗਊਸ਼ਾਲਾ ਮੰਦਰ ਵਿੱਚ ਪਹੁੰਚੀ ਅਤੇ ਇਹ ਪਵਿੱਤਰ ਕਲਸ਼ ਕੁਝ ਦਿਨ ਲਈ ਇੱਥੇ ਸਮਰਪਿਤ ਕੀਤੇ ਗਏ ਹਨ ਅਤੇ ਇਹ ਪਵਿੱਤਰ ਕਲਸ਼ ਕੁਝ ਦਿਨਾਂ ਲਈ ਇੱਥੇ ਸਮਰਪਿਤ ਕੀਤਾ ਗਿਆ। ਸਮਰਾਲਾ ਵਾਸੀਆਂ ਨੇ ਇਸ ਕਲਸ਼ ਯਾਤਰਾ ਦਾ ਹੁੰਮ ਹੁਮਾ ਕੇ ਸਵਾਗਤ ਕੀਤਾ ਅਤੇ ਰਸਤੇ ਵਿੱਚ ਵੱਖਰੇ ਵੱਖਰੇ ਥਾਵਾਂ ਤੇ ਲੰਗਰ ਵੀ ਲਗਾਏ ਗਏ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਰੂਪੇਸ਼ ਗੰਭੀਰ ਜੀ।
ਅੱਜ ਕਲਸ਼ ਯਾਤਰਾ ਕੀਤੀ ਗਈ ਹੈ, ਕੀ ਰੂਟ ਪਲਾਨ ਹੈਗਾ ਜੀ ਕਲਸ਼ ਯਾਤਰਾ ਦਾ?
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਸਭ ਤੋਂ ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ਅਯੋਧਿਆ ਤੋਂ ਜਿਹੜੀ ਕਲਸ਼ ਯਾਤਰਾ ਬਾਬਾ ਰਾਮ ਲੱਲਾ ਜੀ ਦੇ ਲਈ ਚੱਲੀ ਸੀ, ਅੱਜ ਉਹ ਸਮਰਾਲਾ ਦੇ ਵਿੱਚ ਵੀ ਪਹੁੰਚ ਚੁੱਕੀ ਹੈ। ਸਾਰੇ ਸ਼ਹਿਰ ਵੱਲੋਂ ਬਹੁਤ ਭਰਵਾਂ ਸਵਾਗਤ ਕੀਤਾ ਗਿਆ ਹੈ, welcome ਕੀਤਾ ਗਿਆ ਹੈ ਬਾਬਾ ਦਾ। ਸਾਰੇ ਸ਼ਹਿਰ ਨਿਵਾਸੀ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਅ, ਦੁਰਗਾ ਮੰਦਿਰ ਦੇ ਵਿੱਚ ਹੁਣ ਇਹ ਯਾਤਰਾ ਪਹੁੰਚ ਚੁੱਕੀ ਹੈ। ਇਸ ਤੋਂ ਬਾਅਦ ਜਿਹੜੀ ਇਹ ਯਾਤਰਾ ਚੁਰਾਸੀ ਪੌੜੀ ਵਾਲਾ ਮੰਦਿਰ, ਉਸ ਤੋਂ ਬਾਅਦ ਡੱਬੀ ਬਾਜ਼ਾਰ ਔਰ ਸ਼ਿਵ ਮੰਦਿਰ ਬਿਹਾਰੀ ਵਾਲਾ ਵਿੱਚ ਪਹੁੰਚੇਗੀ। ਲਾਸਟ ਦੇ ਵਿੱਚ ਜਿਹੜੀ ਸਥਾਪਨਾ ਹੈਗੀ ਆ, ਉਹ ਪੰਚਮੁਖੀ ਹਨੂਮਾਨ ਮੰਦਿਰ ਵਿੱਚ ਹੋਏਗੀ। ਸੋ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਚੜ੍ਹ ਕੇ ਆਓ ਤੇ ਪ੍ਰਮਾਤਮਾ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਨੇ ਸਾਡੇ ਸ਼੍ਰੀ ਰਾਮ ਲੱਲਾ ਜੀ ਆਏ ਨੇ, ਉਹਨਾਂ ਦਾ ਸਵਾਗਤ ਕਰੋ ਔਰ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਉਦੇਸ਼ ਕੀ ਹੈਗਾ ਜੀ ਕਲਸ਼ ਯਾਤਰਾ?
ਉਦੇਸ਼ ਕਲਸ਼ ਯਾਤਰਾ ਦਾ ਉਦੇਸ਼ ਹੈ ਜੀ, ਜਿਹੜੀ ਆਪਣੇ ਸਾਢੇ ਪੰਜ ਸਾਲ ਤੋਂ ਸਾਡੇ ਪ੍ਰਭੂ ਰਾਮ ਜੀ ਉਹ ਤੰਬੂਆਂ ਦੇ ਵਿੱਚ ਰਹਿ ਰਹੇ ਸੀਗੇ। ਸਾਡੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਦੇ ਸਦਕਾ ਅਯੋਧਿਆ ਦੇ ਵਿੱਚ ਉਹ ਆਪਣੇ ਨਿਵਾਸ ਸਥਾਨ ਦੇ ਵਿੱਚ ਜਾ ਰਹੇ ਨੇ
ਠੀਕ।
ਜੀ।
ਹਾਂਜੀ ਪੰਡਿਤ ਜੀ, ਕੀ ਨਾਮ ਹੈ ਤੁਹਾਡਾ?
मेरा नाम लोकेंद्र वशिष्ठ है।
ਇਹ ਕਲਸ਼ ਯਾਤਰਾ ਅੱਜ ਕੱਢੀ ਗਈ ਹੈ ਜੀ, ਇਹ ਕਿੱਥੋਂ ਸਟਾਰਟ ਹੋਈ ਸੀ?
ये कलश अपार हर्ष की बात है कि कई साढ़े पाँच सौ वर्ष बाद रामलला जी अपने मंदिर में विराजमान होने जा रहे हैं। राम जी का मंदिर बन गया है और अयोध्या जी से ही ये कलश भेजे गए हैं। ये अभिमंत्रित कलश हैं, इसमें अक्षित अक्षित हैं और अक्षित अभिमंत्रित हैं। और पहले ये कलश खन्ना खाटू धाम में आए और उसके बाद आज समस्त समराला वासियों के द्वारा खाटू धाम से ये कलश स- सारे समराला शहर के मंदिरों में घुमा के उसके बाद इस कलश को गौशाला पंचमुखी हनुमान मंदिर में स्थापित किया जाएगा। जो भी भक्तजन, ये कलश वहाँ चार पाँच दिन स्थापित रहेगा और जो भी भक्तजन इस कलश के दर्शन एवं जो भी राम जन्मभूमि के लिए सेवा करना चाहता है, वो कर सकता है। बोलो सियावर रामचंद्र भगवान की जय।
ਕਲਸ਼ ਯਾਤਰਾ ਭਗਵਾਨ ਸ਼੍ਰੀ ਲੱਲਾ ਜੀ ਦੀ, ਰਾਮ ਜੀ ਦੀ ਪਹੁੰਚੀ ਹੈ ਮੰਦਿਰ 'ਚ, ਕੀ ਕਹਿਣਾ ਚਾਹੁੰਦੇ ਹੋ?
जय श्री राम।
ਜੈ ਸ਼੍ਰੀ ਰਾਮ।
अपा दुर्गा मंदिर समराला से बाबा यज्ञनाथ जी बोल रहे हैं। जब अयोध्या जी मंदिर जब बना था तो पहले आदित्यनाथ के गुरु अवेदनाथ वो नींव पत्थर रखा था राम का जन्मभूमि पर। नींव पत्थर रखकर और उस जगह के राम जगह के जगह पर पहले राम भगवान ताला में बंद थे। फिर दूसरी बार गया तो भगवान तंबू में आ गए। तो अब बारी है जब भगवान रामचंद्र जी महल के अंदर विराजमान होंगे। और दूसरे हमारा सभी सहयोग शहर निवासियों, पूरे अपना देशवासियों और सब मिलजुल कर पूरा साथ दें और अयोध्या जी चलें और वहाँ रामचंद्र जी का ही जयकारा बोलना है, समझे ना। और दूसरी हमारा नगर निवासी शहर के हमारे जितने भी सजन प्यारे माता और बहनों, इनकी पूरी सहयोग है और पूरा बढ़ चढ़ के आए हैं और पूरा इनके साथ दे रहे हैं। बोल साचे दरबार की जय, बोल श्री रामचंद्र की जय।
ਕੀ ਨਾਂ ਜੀ?
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ।
ਅੱਜ ਕਲਸ਼ ਯਾਤਰਾ ਸਮਰਾਲੇ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ?
ਰਾਮ ਲੱਲਾ ਜੀ ਸਾਡੇ ਸਾਢੇ ਪੰਜ ਸੌ ਸਾਲਾਂ ਬਾਬਰ ਦੇ ਰਾਜ ਤੋਂ ਤੰਬੂਆਂ 'ਚ ਸੀ, ਜੋ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਕਸਮ ਖਾਧੀ ਹੋਈ ਸੀ ਕਿ ਰਾਮ ਲੱਲਾ ਜੀ ਦਾ ਮੰਦਿਰ ਜਿਹੜਾ ਵਾ ਉਹ ਬਹੁਤ ਉੱਚ ਤੇ ਵਧੀਆ ਬਣੇਗਾ। ਉਹਦੀ ਸ਼ੁਰੂਆਤ ਜੋ ਸੀ, ਜਿਹੜੀ ਇਹ ਕਲਸ਼ ਯਾਤਰਾ ਅਯੋਧਿਆ ਤੋਂ ਚੱਲੀ ਆ, ਸਾਰੇ ਦੇਸ਼ 'ਚ ਘੁੰਮਦੀ ਘੁਮਾਉਂਦੀ ਅੱਜ ਸਮਰਾਲੇ ਸ਼ਹਿਰ 'ਚ ਪੁੱਜੀ ਆ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਹਦਾ ਭਗਵਾਂ ਭਗਵਾਂ ਸਵਾਗਤ ਕੀਤਾ ਤੇ ਸਾਰੇ ਸ਼ਹਿਰ ਵਿੱਚ ਇਸ ਦੀ ਪਰਿਕਰਮਾ ਹੋ ਰਹੀ ਆ। ਤੇ ਹੁਣ ਅਸੀਂ ਦੁਰਗਾ ਮਾਤਾ ਮੰਦਿਰ ਵਿੱਚ ਆ ਤੇ ਉਸ ਤੋਂ ਬਾਅਦ ਗਊਸ਼ਾਲਾ ਵਿੱਚ ਐਂਡ ਸਮਾਪਤ ਹੋਏਗੀ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਆਪਣੇ ਹਿੰਦੂ ਭਰਾਵਾਂ ਵੱਲੋਂ ਇਹ ਵੀ ਸੰਕੇਤ ਦਿੰਦਾ ਕਿ ਆਉਣ ਵਾਲਾ ਟਾਈਮ ਭਗਵੇ ਦਾ ਹੀ ਹੈ। ਜੈ ਸ਼੍ਰੀ ਰਾਮ ਜੀ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ॐ स्वस्ति न इन्द्रो वृद्धश्रवा स्वस्ति नो बृहस्पतिर्दधातु। बृहदस्वा मरुता पृश्निमातरा सुवं जावालो विदधे कुजगमया अग्निजिह्वा मनवा सूर्यचक्षसो।
ਹਾਂ ਹਾਂ, ਸਾਰੇ ਨਾਲ ਜਾਣਗੇ, ਕੋਈ ਟੈਨਸ਼ਨ ਨਹੀਂ।
ਬੋਲ ਹਰੀ।